ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੈਨੂੰ ਦਿਵਾਲੀ ਦੀਆਂ ਵੀ ਤੇ ਬੰਦੀ ਛੋੜ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ ਦੂਸਰੀ ਗੱਲ ਇਹ ਆ ਕਿ ਪੰਜਾਬ 'ਚ ਜੋ ਕੁਦਰਤੀ ਆਫਤ ਦੇ ਨਾਲ ਹੜ੍ਹ ਆਏ ਆ ਉਸ ਦੇ ਵਾਸਤੇ ਸਰਕਾਰਾਂ ਆਪ ਆਪਣੀ ਜਗ੍ਹਾ ਲੱਗੀਆਂ ਹੋਈਆਂ ਪਰ ਭਾਰਤੀ ਜਨਤਾ ਪਾਰਟੀ ਦਾ ਕੰਮ ਕਰਨ ਦਾ ਤਰੀਕਾ ਸਾਰਿਆਂ ਨੂੰ ਅਲੱਗ ਆ ਭਾਰਤੀ ਜਨਤਾ ਪਾਰਟੀ ਜਿੰਨੀਆਂ ਵੀ ਸਟੇਟਾਂ ਦੀਆਂ ਸਰਕਾਰਾਂ ਉਹਨਾਂ ਨੇ ਸਿੱਧਾ ਜਿਹੜਾ 5-5 ਕਰੋੜ ਰੁਪਈਆ ਸੀਐਮ ਰੀਲੀਫ ਫੰਡ ਦੇ ਵਿੱਚ ਪਾਇਆ। ਔਰ ਉਸ ਤੋਂ ਪਰંત ਜਿਹੜਾ ਭਾਵੇਂ ਜਿੱਥੇ ਵੀ ਸਾਡੀਆਂ ਬੀਜੇਪੀ ਦੀਆਂ ਸਰਕਾਰਾਂ ਬਣੀਆਂ ਉਹਨਾਂ ਨੇ ਟ੍ਰੇਨਾਂ ਪਰ ਪਰ ਕੇ ਟਰੱਕ ਪਰ ਪਰ ਕੇ ਪੰਜਾਬ ਬੀਜੇਪੀ ਨੂੰ ਜਿਹੜਾ ਉਹ ਸਮਾਨ ਜਿਹੜਾ ਰਸਮਗਰੀ ਭੇਜੀ ਆ। ਉਸ ਦੇ ਵਿੱਚ ਜਿਵੇਂ ਰਸਣ ਕਿੱਟਾਂ ਹੋਈਆਂ, ਤਰਪਹਿਲਾਂ ਹੋਈਆਂ, ਬੱਚਿਆਂ ਦੇ ਕੱਪੜੇ, ਬੱਚਿਆਂ ਦੀਆਂ ਚਪਲਾਂ, ਮੱਛਰਦਾਨੀਆਂ, ਮੰਜੇ ਤੱਕ ਜਿਹੜੇ ਸੀਗੇ ਉਹ ਸਾਰੇ ਭੇਜੇ ਗਏ ਆ। ਔਰ ਸੜਾ ਦਿਨ ਦਾ ਦੇ ਵਿੱਚ ਚਾਰ ਜਿਹੜੇ ਆ ਉਹ ਸਟੋਰ ਬਣਾਏ ਗਏ ਭਾਰਤੀ ਜਨਤਾ ਪਾਰਟੀ ਵੱਲੋਂ ਜਿਹਦੇ ਵਿੱਚ ਸਾਡੇ ਪੰਜਾਬ ਦੇ ਸੰਬਧਾਨ ਸ੍ਰੀਲ ਜਾਖੜ ਜੀ ਸ੍ਰੀ ਅਚੂਰੀ ਸ਼ਰਮਾ ਜੀ ਅਤੇ ਪੰਜਾਬ ਦੇ ਸੈਕਟਰੀ ਜਿਹੜੇ ਆ ਸੂਰਜ ਭਰਦਵਾ ਜੀ ਸਾਰਾ ਕੰਮ ਦੇਖ ਰਿਹਾ ਔਰ ਉਹ ਜਿਹੜਾ ਮੈਡੀਕਲ ਕਿੱਟਾਂ ਵਕਰੀਆਂ ਬਣਾਈਆਂ ਜਾ ਰਹੀਆਂ ਮੈਡੀਕਲ ਕੈਂਪ ਵਕਰੇ ਲਾਏ ਜਾ ਰਹੇ ਆ ਤਕਰੀਬਨ 4-5 ਟਰੱਕ ਜਿਹੜੇ ਸਾਡੇ ਕਪੂਰਥਲੇ ਹਲਕੇ ਕਪੂਰਥੇ ਜ਼ਿਲ੍ਹੇ ਨੂੰ ਉਹਨਾਂ ਨੇ ਦਿੱਤੇ ਆ ਔਰ ਅਸੀਂ ਜਾ ਕੇ ਜਿੱਥੇ ਹੜਪ੍ਰਭਾਵਿਤ ਏਰੀਆ ਆ ਅਮੇ ਕਿ ਆਪਣੇ ਕਪੂਰਥਲੇ ਦੇ 150 ਪਿੰਡ ਪ੍ਰਭਾਵਿਤ ਆ ਪਰ ਜਿਹੜੇ 5 ਪਿੰਡ ਬਿਲਕੁਲ ਜਿਹੜੇ ਸੀਗੇ ਪਾਣੀ ਚ ਡੁੱਬੇ ਹੋਏ ਸੀਗੇ ਪਰ ਉਹਨਾਂ ਦੀਆਂ ਲੋਕਾਂ ਦੀਆਂ ਜ਼ਮੀਨਾਂ ਜਿਹੜੀਆਂ ਜ਼ਿਆਦਾ ਨੁਕਸਾਨ ਹੋਇਆ ਜਿਹੜਾ ਸਭ ਤੋਂ ਖੁਸ਼ੀ ਦੀ ਗੱਲ ਇਹ ਆ ਕਿ ਕੋਈ ਜਾਨੀ ਨੁਕਸਾਨ ਕਪੂਰਥਲੇ ਜੱਲੇ ਵਿੱਚ ਨਹੀਂ ਹੋਇਆ ਭਾਰਤੀ ਜਨਤਾ ਪਾਰਟੀ ਜਿਹੜੇ ਵਾਰੰਟੀ ਰਿਹਾ ਭਾਰਤੀ ਜਨਤਾ ਪਾਰਟੀ ਜਿਹੜੇ ਵਰਕਰ ਆ ਉਹ ਪਿੰਡਾਂ ਜਾ ਜਾ ਕੇ ਮੈਡੀਕਲ ਕੈਂਪ ਲਾ ਰਹੇ ਕਿਉਂਕਿ ਬੀਜੇਪੀ ਵਾਲੇ ਸਨ ਮੈਡੀਸਨ ਬਹੁਤ ਮਹਿੰਗੀਆਂ ਤੇ ਬਹੁਤ ਵਧੀਆ ਕੰਪਨੀ ਦਿੱਤੀਆਂ ਗਈਆਂ ਰਸਨ ਘਟਾ ਵੰਡੀਆਂ ਜਾ ਰਹੀਆਂ ਪੁਛ ਪੁਛ ਕੇ ਸੇਵਾ ਪਖਵਾ ਪ੍ਰਧਾਨ ਮੰਤਰੀ ਜੀ ਨਰਿੰਦਰ ਮੋਦੀ ਜੀ ਦਾ ਜਿਹੜਾ ਹੈਗਾ ਉਹ ਮਨਾਇਆ ਜਾ ਰਿਹਾ ਵੀ ਇੱਕ ਸਰਕਾਰ ਆ ਬਈ ਸਾਰੇ ਸਮਾਨ ਪਹਲੀਆਂ ਦੇ ਵਿੱਚ ਕਿਹੜੇ ਕਿਹੜੀ ਸਮਾਨ ਦੀ ਜਰੂਰਤ ਤੁਹਾਨੂੰ ਹੈਗੀ ਲੋੜ ਹੈਗੀ ਆ ਉਸ ਦੇ ਵਿੱਚ ਫਿਰ ਅਸੀਂ ਉਹ ਸਾਰਾ ਭਰ ਕੇ ਪਿੰਡੋਂ ਟਰਾਲੀ ਮੰਗਾ ਕੇ ਉੱਥੇ ਜਿਹੜਾ ਜਿਹੜਾ ਸਮਾਨ ਹੈ ਵੰਡ ਕੇ ਫਿਰ ਆਈਦਾ ਔਰ ਅੱਗੇ ਤੋਂ ਵੀ ਜਿੰਨਾ ਚਿਰ ਕਿਉਂਕਿ ਹਲੇ ਦੁਵਾਰਾ ਸਾਡਾ ਟਰੈਕਟਰ ਪਖਵਾੜਾ ਜਿਹੜਾ ਉਹ ਚੱਲਣ ਲੱਗਾ ਹੁਣ ਟਰੈਕਟਰ ਅਭਿਆਨ ਜਿਨ੍ਹਾਂ ਪਿੰਡਾਂ ਦੀ ਜ਼ਮੀਨ ਦੇ ਵਿੱਚ ਰੇਤਾ ਆ ਗਈ ਹੈ ਜਿਨ੍ਹਾਂ ਪਿੰਡਾਂ ਦੀ ਜ਼ਮੀਨ ਦੇ ਵਿੱਚ ਅਸੀਂ ਸੋ ਬਾ ਜਮੀਨ ਸੁੱਕ ਗਈ ਹੈ ਪਾਣੀ ਉਤਰ ਗਿਆ ਜਿਹ ਦਰਿਆ ਦਾ ਉਥੋਂ ਉਹ ਜਿਹੜੀ ਜ਼ਮੀਨਾਂ ਪਧਰੀਆਂ ਕਰਨ ਦਾ ਕੰਮ ਵੀ ਭਾਰਤੀ ਜਨਤਾ ਪਾਰਟੀ ਕਰਨ ਸ਼ੁਰੂ ਕਰਨ ਜਾ ਰਹੀ ਹੈ ਜਿਹੜੇ ਬਹੁਤ ਜਲਦੀ ਸ਼ੁਰੂ ਕੀਤਾ ਜਾਊਗਾ ਜਿੱਥੇ ਪੋਕਲੈਨ ਦੀ ਜ਼ਰੂਰਤ ਆ ਸਾਡੇ ਮੰਤਰੀ ਸਾਹਿਬ ਆਏ ਸੀ ਰਵਨੀਤ ਬਿੱਟੂ ਜੀ ਵੀ ਆਏ ਹਰਸ਼ਮਨ ਉਤਰਾ ਜੀ ਵੀ ਆਏ ਆ ਔਰ ਉਹਨਾਂ ਨੇ ਜਿੱਥੇ ਪੋਕਲੈਨ ਦੀ ਜ਼ਰੂਰਤ ਸੀ ਉਹ ਸਰੂਪਵਾਲ ਸ਼ੇਖ ਮੰਗਾ ਵਗੈਰਾ ਉਹ ਵੀ ਉੱਥੇ ਉਹਨਾਂ ਨੂੰ ਲੋਕਾਂ ਨੂੰ ਕਿਹਾ ਵੀ ਇਹ ਤੁਹਾਨੂੰ ਦੇਵਾਂਗੇ ਜਰੂਰ ਕਿਉਂਕਿ ਇਹ ਨਦੀ ਆ ਉਹਦੇ ਵਿੱਚੋਂ ਪਾਣੀ ਮਿੱਟੀ ਕੱਢ ਕੇ ਬੰਨ ਦੇ ਉੱਪਰ ਪਾਣੀ ਦੇ ਦੁਆਰਾ ਜਿਹੜਾ ਨੁਕਸਾਨ ਜਿਹੜਾ ਨਾ ਹੋ ਜਿੱਥੇ-ਜਿੱਥੇ ਵੀ ਜ਼ਰੂਰਤ ਆ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਸਾਡੀ ਮੰਡਲ ਪ੍ਰਧਾਨ ਸਹਿਬਾਨ ਸਾਡੀ ਜਿਹੜੀ ਸਮੁੱਚੀ ਟੀਮ ਜਿਹੜੀ ਆ ਉਹ ਲੱਗੀ ਹੋਈ ਆ ਸੋਮ ਪ੍ਰਕਾਸ਼ ਜੀ ਸਾਡੇ ਜਿਹੜੇ ਆ ਜ਼ਿਲ੍ਹੇ ਦੇ ਇਹ ਇਸ ਕੈਂਪੇਨ ਦੇ ਮੁਖੀ ਆ ਔਰ ਜਿਹੜਾ ਸਾਰੇ ਹੀ ਜਿੰਨੇ ਵੀ ਵਰਕਰ ਆ ਉਹ ਬੜੀ ਤਨਦੇਹੀ ਦੇ ਨਾਲ ਸੇਵਾ ਕਰਨ ਚ ਲੱਗੇ ਹੋਏ ਆ ਅਸੀਂ ਧੰਨਵਾਦ ਕਰਦੇ ਆ ਸਮੁੱਚੀ ਭਾਰਤੀ ਜਨਤਾ ਪਾਰਟੀ ਲੀਡਰ ਸਾਹਿਬਾਨ ਦਾ ਜਿਨ੍ਹਾਂ ਨੇ ਕੀ ਹੜ੍ਹ ਪ੍ਰਭਾਵ ਤੇਰੀ ਦੇ ਵਿੱਚ ਸਾਨੂੰ ਜਿਹੜੇ ਡਿਊਟੀਆਂ ਲਾ ਕੇ ਉਹ ਸੇਵਾ ਕਰਨ ਦਾ ਮੌਕਾ ਦਿੱਤਾ ਔਰ ਮੈਂ ਇੱਕ ਖਾਸ ਕਰਕੇ ਜਿਹੜੀ ਬੇਨਤੀ ਪ੍ਰਸ਼ਾਸਨ ਨੂੰ ਵੀ ਕਰਨਾ ਚਾਹੂੰਗਾ ਕਿ ਇਹ ਸੇਵਾ ਦਾ ਕੰਮ ਆ ਇਹ ਸੇਵਾ ਦਾ ਕੰਮ ਆ ਤੁਸੀਂ ਕਿਸੇ ਦਾ ਮਕਾਨ ਨੂੰ ਕਿਸੇ ਨੂੰ ਕੋਈ ਤਰੇਡ ਆ ਗਈ ਹੈ ਕਿਸੇ ਦਾ ਮਕਾਨ ਕੋਈ ਡਿੱਗ ਡਿੱਗਣ ਵਾਲਾ ਜਾਂ ਕੋਈ ਗਰਦੌਰੀ ਕਿਸ ਦੀ ਜ਼ਮੀਨ ਦੀ ਕਰਨ ਵਾਲੀ ਫਸਲ ਖਰਾਬ ਹੋਈ ਆ ਉਹ ਬਿਲਕੁਲ ਸੱਚੀ ਸੁੱਚੀ ਰਿਪੋਰਟ ਬਣਾ ਕੇ ਦਿਓ ਕਿਉਂਕਿ ਪੈਸੇ ਮੋਦੀ ਸਰਕਾਰ ਨੇ ਦੇਣੇ ਸੈਂਟਰ ਸਰਕਾਰ ਨੇ ਪੰਜਾਬ ਸਰਕਾਰ ਨੂੰ ਤੁਸੀਂ ਆਪਣੀ ਜੇਬੀ ਚੋਂ ਨਹੀਂ ਦੇਣੇ ਸੋ ਜਿੱਥੇ ਹਾਲੇ ਤੱਕ ਮੈਂ ਸਮਝਦਾ ਕਿ ਸਰਕਾਰ ਪੂਰੀ ਤਰ੍ਹਾਂ ਫੇਲ ਹੋਈ ਹੈ ਕਿ ਆਪਣਾ ਐਸਟੀਮੇਟ ਨਹੀਂ ਬਣਾ ਕੇ ਦੇ ਸਕੀ ਸੈਂਟਰ ਗਵਰਨਮੈਂਟ ਨੂੰ ਕਿ ਸਾਡਾ ਇਹਨਾਂ ਨੂੰ ਨੁਕਸਾਨ ਹੋਇਆ ਸਾਨੂੰ ਇਹਨੇ ਪੈਸੇ ਦਿਓ ਕਿ ਮੋਦੀ ਸਰਕਾਰ ਨੇ ਕਿਹਾ ਵੀ ਪਹਿਲਾਂ 12500 ਕਰੋੜ ਰੁਪਏ ਤੁਹਾਡੇ ਕੋਲ ਪਹਿਲਾਂ ਪਿਆ 1600 ਕਰੋੜ ਤੁਹਾਨੂੰ ਫੇਰ ਦੇ ਦਿੱਤਾ ਹੋਰ ਜਿੰਨਾ ਐਸਟੀਮੇਟ ਬਣਾ ਕੇ ਦਿਓਗੇ ਉਹ ਅਸੀਂ ਤੁਹਾਨੂੰ ਦੇਣ ਵਾਸਤੇ ਤਿਆਰ ਆਂ ਉਹ ਭਾਵੇਂ ਇਨ ਰੇਗਾਂ ਦੇ ਰਹੀਂ ਦਿੱਤਾ ਜਾਵੇ ਭਾਵੇਂ ਕਿਸਾਨ ਸਨ ਸਨਮਾਨ ਨਿਧੀ ਰਹੀਂ ਦਿੱਤਾ ਜਾਵੇ ਭਾਵੇਂ ਜਿਹਨਾਂ ਦੇ ਮਕਾਨ ਡਿੱਗੇ ਉਹਨਾਂ ਨੂੰ ਦਿੱਤਾ ਜਾਵੇ ਜਿਨ੍ਹਾਂ ਦੀ ਫਸਲਾਂ ਖਰਾਬ ਹੋਈਆਂ ਉਹਨਾਂ ਨੂੰ ਦਿੱਤਾ ਜਾਵੇ ਹਰ ਤਰ੍ਹਾਂ ਦਾ ਜਿਹੜਾ ਪੈਸਾ ਆ ਉਹ ਪੰਜਾਬ ਦੇ ਨਾਲ ਭਾਜਪਾ ਪੂਰੀ ਤਰ੍ਹਾਂ ਖੜੀ ਆ ਔਰ ਅਸੀਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦੇ ਤੁਹਾਡੇ ਮਾਧਿਅਮ ਦੇ ਰਹੀਂ ਕਿ ਉਹ ਜਿਹੜਾ ਆਪਣੀ ਸੱਚੀ ਸੁੱਚੀ ਰਿਪੋਰਟ ਜਿਹੜੀ ਆ ਉਹ ਬਣਾ ਕੇ ਸੈਂਟਰ ਨੂੰ ਭੇਜੇ ਤਾਂ ਜਿਹੜਾ ਪੰਜਾਬ ਦਾ ਭਲਾ ਹੋਵੇ